ਲਓ ਵੀ ਸੱਜਣੋ, ਅੱਜ ਦੀ ਸ਼ਾਰਟ ਵੀਡੀਓ ਪਿੰਡ ਮਣੀਆਂ ਵਾਲਾ ਬਾਈ ਮਲਕੀਤ ਦੇ ਘਰੇ ਪਹੁੰਚੇ ਆ। ਬਹੁਤ ਚੰਗੇ ਜਾਨਵਰ ਆ ਬਾਈ ਦੇ ਕੋਲੇ, ਚਾਰ ਵੈੜਾਂ ਸੇਲ ਆ ਦੋਸਤੋ। ਇੱਕ ਤਾਂ ਜਰਸੀ ਆ ਪੰਜਾਬ ਵਾਲੀ, ਇਹਦੇ ਮਗਰ ਵੱਛੀ ਬਹੁਤ ਚੰਗੀ ਆ ਦੋਸਤੋ, ਚੰਗੇ ਸੀਮਨ ਦੀ ਆ, ਬਾਈ ਕੋਲੇ ਫੁੱਲ ਰਿਕਾਰਡ ਪਿਆ, ਚੰਗਾ ਸਾਫ ਸੁਥਰਾ ਹਵਾਨਾ ਹੈ। ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾ ਦਾ। ਤੇ ਦੂਜੇ ਨੰਬਰ ਤੇ ਦੋਸਤੋ ਆਹ ਤੁਸੀਂ ਦੇਖ ਸਕਦੇ ਹੋ ਕਾਲੀ ਵਹਿੜ ਆ, ਦੂਜਾ ਸੂਆ ਇਹ ਸੂਈ ਆ, ਮਗਰੇ ਦੇ ਜਰਸੀ ਵੱਛਾ, ਬੜਾ ਸੋਹਣਾ ਥਣ ਹਵਾਨਾ ਦੋਸਤੋ, ਕੱਦ ਕਾਠ ਬਹੁਤ ਆ, ਰਾਜੀ ਪਲੀ ਚੰਗੀ ਆ। ਇਸ ਤੋਂ ਇਲਾਵਾ ਦੋ ਐਚ ਐਫ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਬਾਹਲੇ ਸਾਫ ਸੁਥਰੇ ਹਵਾਨੇ ਦੀ, ਪਹਿਲਾ ਸੂਆ ਹੈ, ਬਰੂਟ ਬੁੱਲ ਦੀ ਇਹ ਧੀ ਆ, ਅੱਗੇ ਸੀਮਨ ਚੰਗਾ ਲੱਗਿਆ, ਦੇਖ ਸਕਦੇ ਹੋ ਤੁਸੀਂ ਚੰਗੇ ਕੱਦ ਕਾਠ ਚ ਆ। ਇੱਕ ਦੋਸਤੋ ਆ ਜਿਹੜੀ ਕੱਚੀ ਆ ਵੈੜ, ਇਹ ਮਹੀਨੇ ਕੁ ਦੀ, ਬਿਲਕੁਲ ਜਾਇਜ਼ ਰੇਟ ਤੇ ਤੁਹਾਨੂੰ ਪਸ਼ੂ ਮਿਲਣਗੇ। ਜਦੋਂ ਵੀ ਤੁਸੀਂ ਆ ਕੇ ਬਾਈ ਕੋਲੇ ਵੇਖੋਗੇ ਤਾਂ ਤੁਹਾਨੂੰ ਟੌਪ ਕਲਾਸ ਦੇ ਪਸ਼ੂ ਹੀ ਮਿਲਣਗੇ। ਤੇ ਪੂਰੀ ਵੀਡੀਓ ਦੋਸਤੋ Sukhraj dairy farming ਤੇ ਤੁਸੀਂ ਸੁਖਰਾਜ ਪੀਬੀ ਤੀਹ ਚੈਨਲ ਤੇ ਦੇਖ ਸਕਦੇ ਹੋ।